ਮੈਂ ਬਹੁਤ-ਬਹੁਤ ਸਾਰੇ ਨੂੰ ਧਰਤੀ ਦੇ ਉਸ ਦੀ ਲੱਖ-ਲੱਖ ਵਧਾਈ ਦਿੰਦੇ ਆ ਮੈਂ ਬਿਨਾਂ ਕਿ ਦੇ ਅਮਰ ਪਰਬਤਨ ਪਾਬਨ ਗੁਰੂ ਪਾਣੀ ਪਤਾ ਮਾਤਾ ਤਰਤਮਾ ਦੇਵਸਰਾਜ ਦੇ ਗਾਇਦਾ ਖੱਲਸਾ ਦੇ ਅੱਜ ਜਿਉਂ ਕਈ ਸਾਲਾਂ ਤੋਂ ਅਖਬਾਰੀਆਂ 'ਪਾ ਦੇਖਦੇ ਸੀ ਕਿ ਆਉਣ ਵਾਲੇ ਸਮੇਂ 'ਚ ਕਿ ਗਲੋਬਲ ਵਾਰ ਮੰਗਾਉਗੇ ਆਉਣ ਵਾਲੇ ਸਮੇਂ 'ਚ ਇਦਾਂ ਹੋਊਗੀ ਜੋ ਕਿਸ ਉਹਦਾ ਅਸੀਂ ਨਤੀਜੇ ਅਸੀਂ ਦੇਖ ਲਿਆ ਅਸੀਂ ਇਹ ਗੱਲ ਸੰਸਦ ਦੇ ਵਿੱਚ ਵੀ ਉਠਾਈ ਸੀ ਤਾਂ ਕਿ ਇਹ ਜਿਹੜੀ ਇਸ ਵਿਸ਼ੇਲੇ ਜਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਸਾਰੇ ਪੋਲੀਟਿਕਲ ਪਾਰਟੀਆਂ ਨੂੰ ਵੀ ਬੇਨਤੀ ਕੀਤੀ ਸੀ ਕਿ ਇਹਨੂੰ ਅਸੀਂ ਇੱਕ ਗਲੋਬਲੀ ਸਾਰੀ ਦੁਨੀਆ ਦੇ ਵਿੱਚ ਸਾਰੇ ਵਿਸ਼ਵ ਦੇ ਵਿੱਚ ਅਸੀਂ ਤੇ ਜੁਨਨ ਨੂੰ ਬੇਨਤੀ ਕਰਦੇ ਆ ਕਿ ਜਿਨੇ ਵੀ ਦੇਸ਼ਾਂ ਦੇ ਵਿੱਚ ਇਲੈਕਸ਼ਨ ਹੁੰਦੀ ਹੈ ਜਿਹੜਾ এনवायरमेंटਾ ਇਹਨੂੰ ਤਰਜੀ ਦਿੱਤੀ ਜਾਵੇ ਇਹਨੂੰ ਇੱਕ ਮੁੱਦਾ ਬਣਾਇਆ ਜਾਵੇ ਜੇ ਇਹਨੂੰ ਤੁਸੀਂ ਵਾਕਈ ਐਨਵਾਇਰਨਮੈਂਟ ਨੂੰ ਬਚਾਉਣਾ ਚਾਹੁੰਦੇ ਆ ਉਹਨੇ ਵਿੱਚ ਤਾਂ ਹੀ ਹੋਊਗਾ ਕਿ ਇਹਦੇ ਵਿੱਚ ਪੋਲੀਟਿਕਲ ਵੈਲਪਰ ਸਾਰੀਆਂ ਪੋਲੀਟਿਕਲ ਪਾਰਟੀਆਂ ਵੱਧ ਤੋਂ ਵੱਧ ਟਟੋ ਘਟੇ ਜਿਸ ਤਰ੍ਹਾਂ ਸਾਲ ਲੈਨੇ ਆ ਜਿਸ ਪਾਣੀ ਨੂੰ ਪੀ ਕੇ ਜੀ ਰਹੇ ਆ ਜਿਸ ਧਰਤੀ ਦੇ ਉੱਤੇ ਜੀ ਰਹੇ ਆ ਅਸੀਂ ਉਹਦੀ ਪਵਾਗੇ ਅਸੀਂ ਸਾਰੇ ਰੱਖ ਕੇ ਜਿਹਨਾਂ ਨੇ ਵੋਟਾਂ ਪਾਈਆਂ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਬੰਨੇ ਤੇ ਜਿਹਨੂੰ ਵੀ ਤੁਸੀਂ ਵੋਟ ਪਾਏ ਆ ਟਟੋ ਘਟੇ ਕੋਲ এনਵਾਇਰਨਮੈਂਟ ਦੀ ਗੱਲ ਜ਼ਰੂਰ ਪੁੱਛੋ ਤੇ ਸਾਡੀ ਹਵਾ ਪਾਣੀ ਜਿਹੜੀ ਆਪ ਅਖਵਾਈਆਂ ਹੋ ਰਹੀਆਂ ਤੇ ਕੇ ਪੰਜਾਬ ਦੇ ਵਿੱਚ ਪਾਣੀ ਮੁੱਕ ਜੂਗਾ ਆ ਜੋ ਕੋਈ ਸੈਸਿਡ ਰਿਪੋਰਟ ਕਹਿੰਦੀ ਹੈ ਉਹ ਗਲੋਬਲ ਵਾਰਮਿੰਗ ਆ ਗਈ ਹੈ ਸੋ ਇਹ ਵੀ ਇਸ ਵੱਡੀ ਚੁਣੌਤੀ ਨੂੰ ਅਸੀਂ ਕਿਸ ਤਰ੍ਹਾਂ ਲੈ ਰਿਹਾ ਸਾਡੀ ਪੋਲੀਟਿਕਲ ਪਾਰਟੀਆਂ ਕਿਸ ਤਰ੍ਹਾਂ ਲੈ ਰਹੀਆਂ ਸੋ ਇੱਕ ਬਹੁਤ ਵੱਡੀ ਤਬਦੀਲੀ ਜਿਹੜੀ ਪੂਰੇ ਇੰਡੀਆ ਦੇ ਵਿੱਚ 310 ਜ਼ਿਲ੍ਹੇ ਤੋਂ ਗਲੋਬਲ ਵਾਰਮਿੰਗ ਦੀ ਹਾਰ ਸ਼ੁਰੂ ਆ ਚੁੱਕਿਆ ਸੋ ਅਸੀਂ ਸਾਡਾ ਮਕਸਦ ਇਹ ਹੈ ਕਿ ਇਸ ਮੁੱਦੇ ਨੂੰ ਉਠਾਉਣਾ ਕੀ ਨਰੇਖ ਸਰਦੂ ਬੁੱਟੀ ਚੁਣੌਤੀ ਸਾਰੇ ਵਿਸ਼ਵ ਮੋਰੇ ਖੜੀਏ ਸਾਡੇ ਪੂਰੇ ਮੁਲਕ ਦੇ ਵਿੱਚ ਚੋਣਾਂ ਹੋ ਰਹੀਆਂ ਤੇ ਅਸੀਂ ਉਹ ਨਾਰਮਤ ਦੀ ਗੱਲ ਨਹੀਂ ਕਰ ਰਾ। ਸੋ ਇਹ ਤੇ ਲੋਕ ਮੰਨ ਲਿਏ ਇਹ ਮਦਦਾ ਬੜੂਗਾ ਕਿ ਸਰਕਾਰਾਂ ਇਹਨੂੰ ਤਰਜੀਹ ਦੇਣਗੀਆਂ ਤੇ ਅਸੀਂ ਕਹਿੰਦੇ ਨਿਛੇ ਉਹ ਜਿਹੜੇ ਜਾਗਰੂਕ ਲੋਕ ਆ ਪੋਲਿਟਿਕਲ ਪਾਰਟੀਆਂ ਨੂੰ ਉਹਨਾਂ ਨੂੰ ਲੋਕਾਂ ਨੂੰ ਉਹ ਵੋਟ ਦੇਣਗੇ ਕਿਉਂਕਿ ਉਹ ਜਿੰਦਾ ਰਹਿਣਾ ਚਾਹੁੰਦੇ। ਇਸ ਵਾਸਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਪੂਰੇ ਆ ਦੇਸ਼ ਦੇ ਵਿੱਚ ਜਿੱਥੇ-ਜਿੱਥੇ ਵੀ ਜੋ-ਜੋ ਵੀ ਪੋਲਿਟਿਕਲ ਪਾਰਟੀਆਂ ਉਹ এনवायरमेंट ਨੂੰ ਜ਼ਰੂਰ ਮੁੱਖ ਮੁੱਦਾ ਬਣਾਉਣਗੇ ਸਾਡਾ ਆਪਣਾ ਹੀ ਨੀ ਸਮਾਉ ਪਾਣੀ sạch ਤੇ ਤੇਰੇ ਖਰਾਕਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਚਾਹੀਦੀ ਏ ਉਹਨਾਂ ਨੂੰ ਅਸੀਂ ਫਿਰਿਆ ਸਿਹਤਮੰਦ ਸੁਖਾਲ ਤੰਦਰੁਸਤ ਉਹ ਉਸਕੇ ਹਾਲੇ ਹੁੰਦੇ ਜਾਣਾ ਜਾਂ ਉਸ ਦੇ ਪ੍ਰਾਪਤੀ ਦੀ ਆਸ ਕਰਦੇ ਆ ਉਹਨਾਂ ਨੂੰ ਸੁੱਧ ਹਵਾ ਸੁੱਧ ਪਾਣੀ ਤੁਹਾਨੂੰ ਕਰਨ ਦੇਣੀ ਪਊਗੀ ਤੇ ਇਹ ਸਰਬੱਤ ਦੇ ਭਲੇ ਦਾ ਕਾਰਜ ਆ ਬਾਬੇ ਨਾਨਕ ਦੀ ਡਿਊਟੀ ਆ ਕਿ ਤੁਸੀਂ ਜੇ ਉਹ ਸਰਬੱਤ ਦੇ ਭਲੇ ਵਾਸਤੇ ਜਿਹੜਾ ਹੈਗਾ ਉਹ ਅਸੀਂ ਜੀਵਨ ਦੇ ਵਿੱਚ ਵੀ ਅਰਦਾਸ ਵੀ ਕਰਦੇ ਆ ਭਗਤਾਂ ਸਾਰਿਆਂ ਦਾ ਪਲਾ ਕਰੀਏ ਸਾਰਿਆਂ ਦੇ ਭਲੇ ਦਾ ਕਾਰਜ ਇਹਦੇ ਵਿੱਚ ਅਸੀਂ ਜਿੱਥੇ-ਜਿੱਥੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਆ ਪ੍ਰਵਾਧ ਤੋਂ ਵੱਧ ਪਲਾਂਟੇਸ਼ਨ ਲਾਈਏ ਜਿੱਥੇ ਵੀ ਦੁਨੀਆ ਦੇ ਕੋਨੋ ਦੇ ਵਿੱਚ ਜਿੱਥੇ ਅਸੀਂ ਇਹ ਜਿਹੜੀ ਪਲਾਸਟਿਕ ਆ ਜਿਹੜਾ ਐਸ ਜੋਗਨੋ ਦਾ ਫੀਮਾ ਕਿ ਪਲਾਸਟਿਕ ਨੂੰ ਘਟਾਈਏ ਸੋ ਉਹ ਆਪਾਂ ਜੀਵਨ ਦੇ ਵਿੱਚ ਸ਼ੁਰੂਆਤ ਕਰੀਏ ਇਸੀ ਪਲਾਸਟਿਕ ਜਿਹੜੀ ਹੈਗੀ ਆ ਉਹ ਉਹਨੂੰ ਝੋਲਿਆਂ ਨੂੰ ਜਾਂ ਹੋਰ ਉਹ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਆ ਸਾਡੇ ਕੋਲ ਸਾਫੇ ਆ ਪਰਨੇ ਆ ਜਾਂ ਕਿਸੇ ਵੇਲੇ ਪੱਗਾਂ ਜਿਹੜੀਆਂ ਸੀ ਉਹਨਾਂ ਦੇ ਨਾਲ ਉਹ ਵੱਡੇ ਬਰਨੈਸ ਨਾਲ ਸਾਡੇ ਮੂੰਹ ਪੁੱਜਣ ਦੇ ਹਾਸੇ ਜਦ ਉਸ ਪਾਸ ਸਾਫਤਾਂ ਦੇ ਵਾਸਤੇ ਸੀ ਉਹਨੂੰ ਵਰਤਦੇ ਸੀ ਉਹਦੀ ਜਗ੍ਹਾ ਤੇ ਹੁਣ ਉਹ ਇਹਦੇ ਰਹਿ ਗਿਆ ਸਾਡੇ ਕੋਲ ਉਹ ਹਾਸੇ ਸਾਫਤਾਂ ਲਈ ਜਿਹੜੇ ਉਹ ਟਿਸ਼ੂ ਆ ਗਿਆ ਜਿਹਨੇ ਖਾਲ ਲੈ ਲਈ ਉਹ ਕੋਈ ਜਿੱਦ ਸੀ ਨਹੀਂ ਪਲਾਸਟਿਕ ਦੇ ਬਗੂਨ ਰ ਅਕੇਸ ਨੂੰ ਵਰਤਣ ਨੂੰ ਦੁਆਰਾ ਧੋ ਕੇ ਵਰਤਦੇ ਸੀ ਹੁਣ ਅਸੀਂ ਉਹ ਜਿਹੜੇ ਰਹਿ ਗਿਆ ਇੱਕ ਵਾਰੀ ਵਰਤੋ ਕਰਕੇ ਸਿੱਟੀ ਜਾਂਦੇ ਆ ਤੇ ਉਹ ਜਿਹੜੀ ਗੱਲ ਗਈ ਸੀ ਦੇ ਵੀ ਕਲਕੱਤੇ ਦਾ ਭਾਰੀ ਮੁਲਕੋਂ ਤੋਂ ਸਿੱਖਦੇ ਲਿਆ ਪਰ ਜਿਸ ਤਰ੍ਹਾਂ ਉਹ ਇਹਨੂੰ ਸੰਭਾਲਦੇ ਉਹਨਾਂ ਨੂੰ ਸੰਭਾਲਣਾ ਨਹੀਂ ਸਿੱਖਿਆ ਸਾਵੇ ਕਿ ਤੁਸੀਂ ਦੇਖੋਗੇ ਜਿਹੜੇ ਅਰੈਸਟ ਨੈਸ਼ਨਲ ਗ੍ਰੀਨ ਟ੍ਰਿਬਿਊਨਲੋਂ ਉਹ ਤਾਂ ਲੰਬੇ ਸਮੇਂ ਤੋਂ ਕਿਵੇਂ ਕਿ ਲੋਕਾਂ ਦਾ ਤੁਸੀਂ ਹੱਕ ਨਹੀਂ ਖੋਲ ਸਕਦੇ ਉੱਤੇ ਕੰਮ ਕਰ ਰਹੇ ਆ ਪਰ ਅਜੇ ਤੱਕ ਵੀ ਇਹ ਕੂੜੇ ਨੂੰ ਸੰਭਾਲਣ ਵਾਸਤੇ ਬਹੁਤਾ ਕੁਝ ਨਹੀਂ ਹੋਇਆ ਇਹ ਵੀ ਸਾਰੇ ਮੁੱਦੇ ਜਿਹੜੇ ਆ ਗਏ ਸਾਡੀ ਇਲੈਕਸ਼ਨਾਂ ਦੇ ਵਿੱਚ ਚੋਣਾਂ ਦੇ ਵਿੱਚ ਇਹ ਸਾਨੂੰ ਉਠਾਉਣੇ ਚਾਹੀਦੇ ਸਾਰੀਆਂ ਪਾਰਟੀਆਂ ਨੂੰ ਉਠਾਉਣੇ ਚਾਹੀਦੇ ਬਾਬਾ ਤੁਹਾਨੂੰ ਜਿਵੇਂ ਅਸੀਂ ਜਰੂਰ ਦੇ ਕਰਦੇ ਵੀ 10 ਸਵਾ ਮੈਂਬਰ ਹੋਇਆ ਤੁਸੀਂ ਸਾਡਾ ਉੱਥੇ ਸੰਸਦ ਦਾ ਰਿਕਾਰਡ ਘਟਾ ਕੇ ਦੇਖ ਲਓ ਤੁਸੀਂ ਕਿੰਨਾ ਸਮਾਂ ਬੋਲੇਆ ਕਿਹੜੇ ਕਿਹੜੇ ਮੱਧਿਆ ਤੇ ਬੋਲੇਆ ਕਿਹੜਿਆਂ ਦੇ ਉੱਤੇ ਹੋਰ ਵੀ ਰਹਿ ਕੇ ਰਹਿ ਗਿਆ ਉਹਦੇ ਵਾਸਤੇ ਹਜੇ ਸੀ ਬੋਲਣ ਦੀ ਤਿਆਰ ਤੁਸੀਂ ਸਾਨੂੰ ਦੱਸਿਓ ਬਾਬਾ ਜੀ ਇਹ ਤੋਂ ਤੁਸੀਂ ਨਹੀਂ ਬੋਲੇ ਉਹਨਾਂ ਤੇ ਸੀ ਮੋਰਨ ਜੋ ਤੁਸੀਂ ਸਾਨੂੰ ਲਗੂ ਸੀ ਜਰੂਰ ਬੋਲਾਂਗੇ ਸੋ ਉਹਦੇ ਵਿੱਚ ਅਸੀਂ ਜੇ ਦਸੀ ਕਿ ਸਭ ਤੋਂ ਪਹਿਲਾਂ ਬਾਬੇ ਨਾਨਕ ਦੀ ਪੁਤਰ ਵੇਂ ਕੀਤੇ ਵਿੱਚ ਪਿੰਡਾਂ ਦੇ ਟ੍ਰੀਟਮੈਂਟ ਪਲਾਂਟ ਕਾਫੀ ਲੱਗ ਗਏ ਸੀ ਪਿੰਡਾਂ ਦੇ ਟ੍ਰੀਟਮੈਂਟ ਜਿਹੜੇ ਪਾਣੀ ਉਹ ਸਪਨਾਂ ਦੇ ਹੋ ਗਏ ਸੀ ਫਿਰ ਫੂ ਭਲਾਣੇ ਦੀਆਂ ਕਲੋਨੀਆਂ ਦਾ ਟ੍ਰੀਟਮੈਂਟ ਪਲਾਂਟ ਬਣ ਰਹੀ ਸੀ ਉਹ ਜਿਸ ਵੇਲੇ ਸਰਦਾਰ ਪ੍ਰਤਾਪ ਸਿੰਘ ਬਾਦਲੂ ਮੁੱਖ ਮੰਤਰੀ ਸੀ ਉਹਨਾਂ ਨੂੰ ਪੈਸੇ ਵੀ ਅਸੀਂ ਜਮਨ ਕਰਵਾਤੇ ਸੀ ਉਦੋਂ ਉਹ 5 ਸਾਲ ਚਾਹੀਦੇ ਸੀ ਕਿ 550 ਤੋਂ ਫਾਲੋ ਤੇ ਇੱਲਾ ਉਹ ਟ੍ਰੀਟਮੈਂਟ ਪਲੈਂਟ ਲੱਗ ਜਾਂਦਾ 200 ਲੈ ਉਹ ਤਾਂ ਵੱਡੀ ਜਿਹੜੀ ਹੈਗੀ ਕੋ ਪ੍ਰਾਪਤੀ ਸੀਗੀ ਕਿ ਕਾਲੀ ਵਹੀ ਉਹ ਬਹਿ ਕਹ ਸਕਦੇ ਸੀ ਪ੍ਰਦੂਸ਼ਣ ਮੁਕਤ ਹੋ ਗਈ ਉਸ ਤੇ ਨਗਰ ਉਹ ਨਹੀਂ ਹੋ ਸਕਿਆ ਫਿਰ ਉਹ ਤੁਸੀਂ ਦੇਖਿਆ ਜੋ 1.5 2 ਮਹੀਨੇ ਪਹਿਲਾਂ ਇਹਰਾਊ ਟ੍ਰੀਟਮੈਂਟ ਪਲੈਂਟ ਵੀ ਉਹ ਉਹ ਲੱਗ ਗਿਆ ਸੋ ਲੱਗਣ ਨਾਲ ਇੱਕ ਤਾਂ ਕਾਲੀ ਵਹੀ ਜਿਹੜੀ ਹੈਗੀ ਹੁਣ ਸਾਰੇ ਟ੍ਰੀਟਮੈਂਟ ਪਲੈਂਟ ਲੱਗ ਗਿਆ ਪ੍ਰਦੂਸ਼ਣ ਮੁਕਤ ਦੂਸਰੀ ਪਿਛਲੇ ਸਾਲ ਜਦੋਂ ਅਸੀਂ ਅਨੇਕੋ ਮੁੱਖ ਮੰਤਰੀ ਸਾਹਿਬ ਆਏ ਸੀ ਜਦੋਂ ਕੋਈ ਇਹ ਗੱਲ ਰੱਖੀ ਕਿ ਸਾਡੇ ਦੋਆਬਾ ਚਿੱਟੀ ਰੇਂ ਦੇ ਵਿੱਚ ਪਾਣੀ ਸਦਣਾ ਜਾਈਦਾ ਤਾਂ ਕਿ ਰੀਚਾਰਜ ਹੋਵੇ ਜਿਹੜਾ ਹੈ ਪੰਜ ਲੰਦਰ ਦਾ ਏਰੀਆ ਦੋਆਬਾ ਜਿਹੜਾ ਹੈ ਮਸੂੜਾ ਸੋ ਉਹਨਾਂ ਨੂੰ ਬਸੇ ਸੀ ਉਹਨਾਂ ਨੇ ਜਿੱਦਾਂ ਸਾਨੂੰ ਮੰਗਰ ਦਾ ਵਾਅਦਾ ਬਣਾਇਆ ਹੈ ਜਦੋਂ ਮੰਗਰ ਸੀ ਆਪਣੇ ਜਿਹੜੇ ਸਾਨੂੰ ਇੱਕ ਰੋਡ 19 ਲੱਖ ਰੁਪਏ ਸੀ ਉਸ ਖਾਤੇ ਤੋਂ ਬਾਅਦ ਸਭ ਤੋਂ ਪਹਿਲਾਂ ਪਾਣੀ ਸੁਲਵਾਇਆ ਤਾਂ ਕਿ ਦੋਆਬੇ ਦਾ ਜਿਹੜਾ ਉਹ ਅਸੈਂਬਲੀ ਪਿੰਡ ਤੋਂ ਹੁਣ ਪਾਣੀ ਰੈਗੂਲੇਟਰ ਲੱਗਿਆ। ਛੋਟੀ ਜਿਹੀ ਤੇ ਛੋਟੀ ਨੰਗ ਦਾ ਪਾਣੀ ਇੱਕ ਪੁਲੀ ਬਣ ਗਈ ਐ। ਉਹ ਜਦੋਂ ਉਹ ਵੀ ਫਿਰ 200 ਕਿਊਸਿਕ ਤੋਂ ਅੱਛਾ ਚੱਲੂਗਾ। ਸਾਲਾ ਸਿੰਘਾਂ ਦੇ ਨੂੰ ਤੁਸੀਂ ਜਾ ਕੇ ਜ਼ਰੂਰ ਉੱਥੇ ਜਾ ਕੇ ਹੀ ਬੈਂਦੀ ਕਰਾਂਗੇ ਤੁਸੀਂ ਉਸੇ ਜਿਹੜਾ ਕੱਢ ਕੇ ਆਇਓ। ਉੱਥੇ ਉਹ ਜਿਹੜੀ ਹੈਗੀ ਸਾਰੀ ਦੇ ਵਿੱਚ 14 ਕਿਲੋ ਮਿੱਟੀ ਵਿੱਚ ਪੱਥਰ ਲੱਗ ਰਿਹਾ। ਪੱਥਰ ਲੱਗ ਗਿਆ ਉਹਦੇ ਵਿੱਚ ਜਿਹੜੀ ਹੈਗੀ ਐਵਾ ਮਾਈਨ ਉਹਦੇ ਵਿੱਚੋਂ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਸਾਭੂ ਇਸ ਦੇ ਉਹਦੇ ਛੱਡਿਆ ਜਾਣਾ ਜਿੱਥੇ ਤੁਸੀਂ ਇੱਕ ਗੰਦੀ ਬੇਲ ਤੋਂ ਉਹ ਦੇਖਦੇ ਪਾਣੀ ਸਾਫ ਪਾਣੀ ਦੇ ਵਿੱਚ ਉਹਨਾਂ ਲੱਗੂਗਾ ਉਹ ਥੋੜੇ ਸਮੇਂ ਲਈ ਹੀ ਹੋਊਗਾ ਬਹੁਤ ਕੁਛ ਜੇ ਤੀਸਰੇ ਦਿਨ ਹੈਗਾ ਇਹਦੇ ਇਹ ਨਾਲ ਇਹ ਹਲਾਉਣ ਵਰਤੋਂ ਜਿਹੜੀ ਹੈਗੀ ਆ ਤਾਰਾਗੜ੍ਹ ਚੋਂ ਉਹਦੇ ਵਿੱਚ ਪਿਛਲੇ ਹੱਲ ਵੀ ਪਾਣੀ ਛੱਡੇ ਸੀਗਾ ਹੁਣ ਲਗਾਤਾਰ ਉਹਦੇ ਵਿੱਚ ਵੀ ਪਾਣੀ ਆਊਗਾ 500 ਕਿਊਸਕ ਪਾਣੀ ਜਿਹੜਾ ਹੈ ਚਿੱਟੀ ਵੈਂਚ ਚੱਲੂਗਾ ਇਸੇ ਤਰ੍ਹਾਂ ਹੀ ਇਦਾਂ ਫੁੱਟ ਹੋਦਿਆਂ ਉਹਦੇ ਵਾਸਤੇ ਤੁਹਾਨੂੰ ਥੋੜੇ ਸਮੇਂ ਦੇ ਵਿੱਚ ਇੱਕ ਕਿਉਂਕਿ ਸਾਡੇ 600 ਜਿਹੜਾ ਹੈਗਾ ਵੀ ਇਹ ਜਿਹੜਾ ਉਹਨਾਂ ਦਾ ਪਾਣੀ ਹੈ ਐਮ ਐਲ ਡੀ ਇਹ ਪਰ ਉਹਨੂੰ ਉਹਦੇ ਬਹੁਤ ਐਸੋਈ ਪ੍ਰਬੰਧ ਦਾ 200 ਜਿਹੜਾ ਹੈਗਾ 800 ਐਮ ਐਲ ਡੀ ਦਾ 225 ਐਮ ਐਲ ਡੀ ਦਾ ਟ੍ਰੀਟਮੈਂਟ ਪਲਾਂਟ ਪਿੱਛੇ ਚੱਲਿਆ ਪਿਛਲੇ ਸਾਲ ਕੋ ਇੰਨਾ ਵੱਡਾ ਟ੍ਰੀਟਮੈਂਟ ਪਲਾਂਟ ਦਾ ਇਸ ਸੁਲਤਾਨਪੁਰ ਦਾ 2 ML ਦੀ 3 ML ਟ੍ਰੀਟਮੈਂਟ ਪਲਾਂਟ ਆ 225 ML ਦਾ ਐਡਾ ਵੱਡਾ ਪਲਾਂਟ ਆ ਹੁਣ ਉਹ ਟ੍ਰੀਟਮੈਂਟ ਪਲਾਂਟ ਚੱਲ ਰਿਹਾ ਉਹਦੇ ਵਿੱਚ 88 ML ਦੀ ਪਾਣੀ ਚੱਲ ਰਿਹਾ ਪਰ ਇੱਕ ਸੁਪਰੀਮ ਕੋਰਟ ਤੋਂ ਛਡੇ ਹੋਣ ਕਰਕੇ ਮਿਊਨਿਸਪਲ ਕਮੇਟੀ ਨੂੰ ਉਹਦੇ ਵਿੱਚ ਪਾਣੀ ਡਿੱਗ ਰਿਹਾ ਜਿਸ ਦਿਨ ਉਹ ਬੰਦ ਹੋ ਗਿਆ ਕਿਉਂਕਿ ਕਿਹੜੀ ਇੰਡਸਟਰੀਅਲ ਪੇਕ ਟ੍ਰੀਟਮੈਂਟ ਪਲਾਂਟ ਆ 1 50 ML ਦਾ 40 ML ਦਾ 15 ML ਦਾ ਇਹ ਸਾਰੇ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਆ ਅਗੇ ਕੁਝ ਲੋਕ ਬਾਈਪਾਸ ਉਹਨੂੰ ਪਾਣੀ ਨੂੰ ਛਿੜਦੇ ਸੀ ਹਾਂ ਕੋਈ ਵੀ ਸੁਣਨ ਦਿੱਤੇ ਵੀ ਕਾਫੀ ਅੰਕਸ ਲੱਗਾ ਦੇਖੋ ਜਿੱਦ ਨੂੰ ਪਾਣੀ ਜਿਹੜਾ ਇਹਦੇ ਟ੍ਰੀਟਮੈਂਟ ਪਲੈਂਟ ਨਾਲ ਜੋ ਗਿਆ ਸਮਝ ਲੋ 99% 99% ਜਿਹੜਾ ਹੈਗਾ ਦੋ ਪਰਦੇ ਟ੍ਰੀਟਮੈਂਟ ਪਲੈਂਟ ਦੋ ਸਾਲਾਂ ਦੇ ਵਿੱਚ ਲੱਗਨੇ ਆ ਉਹ ਇਸ ਮਹੀਨੇ ਦੇ ਲਾਸਟ ਵੀਕ ਤੋਂ ਹੁਣੇ ਸੀ ਉਹਦੇ ਨਾਲ ਉਹ ਸਾਰੇ ਜਿਹੜੇ ਵਹਿਆ ਦਿਕ ਟੱਕਰਾ ਉਹ ਵੀ हट ਜਾਊਗਾ ਕਿੰਨਾ ਬਹੁਤ ਵੱਡਾ ਸੁਧਾਰ ਇਹਨਾਂ ਸਾਰੇ ਜਿਹੜੇ ਕੁਦਰਤੀ ਸ਼ੋਮੇ ਉਹਨਾਂ ਵਿੱਚ ਆਉਣ ਵਾਲੇ ਸਰਵੇ ਤੁਸੀਂ ਦੇਖ ਸਕਦੇ ਆ ਕੋਈ ਆਖੀ ਸਵਾਲ ਹੈ ਪੰਜਾਬ ਦੇ ਵਿੱਚ ਚੋਣ ਅਖਾੜਾ ਭੱਕਿਆ ਹੋਇਆ ਹੈ ਕਿ ਸਿਆਸੀ ਸਟੇਜਾਂ ਤੋਂ ਜਿਹੜੇ ਸੰਸਿਚੀਵਾਲ ਜਾਇਬ ਨਜ਼ਰ ਆ ਰਹੇ ਨੇ ਨਹੀਂ ਪਹਿਲਾਂ ਵੀ ਜੇ ਇਹ ਤਾਂ 우ਮਾਨ ਸਾਹਿਬ ਨੂੰ ਬੇਨਤੀ ਕੀਤੀ ਕਿਉਂਕਿ ਅਸੀਂ ਤੇ ਜਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਬਾਬਾ ਜੀ ਤੁਹਾਨੂੰ ਸੰਸਦ ਤੋਂ ਭੇਜਣਾ ਹੈ ਕਿ ਸਾਡੇ ਤੋਂ ਸਿਆਣੇ ਬਹੁਤ ਹਨ ਵਿਦਵਾਨ ਬਹੁਤ ਹਨ ਸਾਨੂੰ ਕੋਈ ਜੀ ਹੈ ਕਿ ਬਾਬਾ ਜੀ ਤੁਹਾਨੂੰ ਅਸੀਂ ਕਿਹਾ ਸਟੇਜ ਦੇਣੀ ਉਸ ਜ਼ੋਰ ਕਰਦੇ ਕਿਹਾ ਤਾਂ ਫਿਰ ਜੇ ਮੈਂ ਬਾਬਾ ਜੀ ਅਸੀਂ ਤੁਹਾਨੂੰ ਭੇਜਣਾ ਚਾਹੁੰਦੇ ਕਿ ਇਹਨਾਂ ਪਾਣੀ ਮਾਰੇ ਤੁਸੀਂ ਜੋ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਇਹ ਜਿਹੜੇ ਕੰਮ ਆ ਇਹ ਇਲਾਜ ਦੇ ਬਾਹੀਂ ਜਲਣ ਲੱਗ ਪਿਆ ਇਹ ਸਵਸਥਾ ਇਹ ਇਹ ਜੋ ਕਰਕੇ ਦੋ ਸਾਲਾਂ ਦੇ ਵਿੱਚ ਦਿਖਾਇਆ ਅਸੀਂ ਹੋ ਸਕਦਾ ਕਿ ਅਸੀਂ ਤਾਂ ਕਿੰਨੇ ਸਮੇਂ ਤੋਂ ਲੱਗੇ ਹੋਏ ਆ ਤੜਪੋਦੇ ਕਿੰਨੇ ਲੀਡਰ ਸਰਵਾਨਾਂ ਦੇ ਅਸੀਂ ਉਹਨਾਂ ਤੋਂ ਦਸਤਖਤ ਕਰਾਉਂਦੇ ਰਿਹਾ ਤੇ ਤਰੋ ਹੋ ਗਏ ਕਿ ਅਸੀਂ ਕਹਿੰਦੇ ਸੀ ਪਰ ਉਹਨੇ ਸਾਨੂੰ ਕਹਿ ਮੌਤੇ ਕਿਸੇ ਨੂੰ ਵੀ ਅਸੀਂ ਫਰਾਨੇ ਨੂੰ ਕਿਹਾ ਸੀ ਅਸੀਂ ਤਾਂ ਜੋ ਕੁਝ ਹੈ ਤੁਹਾਨੂੰ ਕਰਕੇ ਦਿਖਾ ਰਿਹਾ ਤੇ ਜਿਹੜੇ ਰਹਿ ਗਏ ਉਹ ਤੁਹਾਨੂੰ ਕਰਕੇ ਦਿਖਾਵਾਂਗੇ ਸੋ ਬਾਹਰ ਅਸੀਂ ਵਾਵੇ ਨਹੀਂ ਕਰਦੇ ਜਿੰਨੇ ਕਿ ਸਵਾਸ ਦਿੱਤੇ ਅਸੀਂ ਉਹਨਾਂ ਬਾਣੀ ਤੇ ਲੜਾਂਗੇ ਸਾਡੇ ਜੀਵਨ ਦਾ ਨਸ਼ਾ ਹੈ ਝੂਠ ਪ੍ਰਚਾਰ ਦਾ ਇਸ ਤਰ੍ਹਾਂ ਨਹੀਂ ਬਣਾਉਂਦੇ ਜੇ ਝੂਠ ਬੰਦਾ ਹੈ ਚੰਗੇ ਕੰਮ ਹੈ ਝੂਠ ਲੋਕ ਚੰਗੇ ਮਾਪੇ ਝੂਠ ਨੇ ਕਰੋ ਕਈ ਵਾਰ ਅਸੀਂ ਪਰਚਾਰ ਕੀਨੇ ਅਸੀਂ ਪਛਾਰ ਜੰਮ ਕੇ ਇਹ ਜਿਹੜੀ ਜਿਹੜੀ ਗੱਲ ਹੋ ਰਹੀ ਹੈ ਉਹਨੂੰ ਦੇਖੋ ਇਹ ਤੁਸਾਂ ਮੈਨੂੰ ਦੱਸੋ ਅਹੀਂ ਪਾਣੀ ਨਹੀਂ ਦਉਣੀ ਸੀ ਸਾਫ ਪਾਣੀ ਸਰਕਾਰ ਕਰ ਰਹੀ ਹੈ ਪਹਿਲਾਂ ਨੇ ਬਿਜਲੀ ਜਾਂਦੇ ਸੀਗਾ ਬਾਪ ਉਹ ਥੋੜੀ ਹੋ ਰਹੀ ਹੈ ਤੇ ਨਹੀਂ ਹੋ ਰਹੀ ਤਾਂ ਸੋ ਬਹੁਤ ਕੋਸ਼ਿਸ਼ ਕੀਤਾ ਹੈਗਾ ਐਵੇਂ ਕਿ ਸਾਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ ਤੇ ਅਸੀਂ ਆਸ ਰੱਖੀ ਉਹ ਬਹੁਤ ਕੋਸ਼ਿਸ਼ਾਂ ਖਾਂ ਕੋਸ਼ਿਸ਼ੀ ਨੇ ਬਹੁਤ ਫਸ ਲਿਆ ਤੇ ਬਹੁਤ ਕੋਸ਼ਿਸ਼ੀ ਬਦਲਣ ਵਾਲਾ ਥੋੜਾ ਸਾਨੂੰ ਹਿੰਦੂ ਯਾਰ ਗੱਲ ਨਾਲ ਸਹੀ ਲੈ ਤੁਹਾਨੂੰ ਲੱਗਦਾ ਜਦੋਂ ਤੁਸੀਂ ਪਹਿਲੀ ਵਾਰ ਸੀ ਅਸੀਂ ਆਏ ਤੇ ਉਹ ਵਾਰ ਸੀ ਉਹ ਕਾਹੇ ਕਿ ਤੁਸੀਂ ਸਭ ਤੋਂ ਜਿਆਦਾ ਸਭ ਤੋਂ ਜਿਆਦਾ ਲੋਕਾਂ ਦੇ ਇਕੱਠ ਕਰਦੇ ਸੀ ਮੁੱਖ ਮੰਤਰੀ ਆ ਦੇ ਹਰਥੇ ਹੁਣ ਤੁਸੀਂ ਖਰਸ਼ੀ ਤੇ ਆਇਆ ਤੇ ਵਾਝੇ ਤੁਗਾ ਤੁਸੀਂ ਕਹਾ ਨਹੀਂ ਜਾਓ ਇਹਨੂੰ ਇਹਨੂੰ ਤੁਸੀਂ ਦੇ ਰਹਿਗੇ ਤੁਸੀਂ ਵੱਧ ਧੋਖ ਜਰੇ ਹੈਗੇ ਸਾਨੂੰ ਲੱਗਦਾ ਕੋ ਦਿਨ ਰਾਤ ਜਿਸ ਤਰ੍ਹਾਂ ਲੱਗੇ ਹੋਇਆ ਬਾਕੀ ਤਾਂ ਜਿਹੜੀ ਹੈਗੀ ਵਾਹਿਗੁਰੂ ਦੇ ਹੱਥ ਸਾਹਿਬ ਵਾਹਿਗੁਰੂ ਕਿਰਪਾ ਕਰੇ ਉਹ ਸਮੇਂ ਦੇ ਰਹਿਗੇ ਕਿ ਅਦੇਰੀ ਜੀ ਦੇ ਅਸੀਂ ਜਲਾ ਕੇ ਸਮਾਜ ਦੇ ਨਮੂਦਿਆਂ ਨੂੰ ਪਹਿਲਾਂ ਚੱਕਿਆ ਅਸੀਂ ਉਹਨਾਂ ਨੂੰ ਚੱਕਦੇ ਰਾਵਾਂਗੇ ਜਿਹੜੇ ਚੱਕੇ ਜ਼ਰੂਰ ਉਹਨਾਂ ਨੂੰ ਵੋਟਾਂ ਵੀ ਮਿਲਣੀਆਂ ਤੇ ਸਭ ਕੁਝ ਲੋਕ ਚਾਹੁੰਦੇ ਨੇ ਜਿਹਨਾਂ ਜੀਵਨ ਚਾਹਣਗੇ ਕਿਹੜਾ ਨਹੀਂ ਚਾਹੁੰਦਾ ਹਰਦਾਂ ਤੋਂ ਮੈਨੂੰ ਸੋਧ ਹੋਵੇ ਹਰਦਾਂ ਨੂੰ ਪਾਣੀ ਤੋਂ ਸੋਧ ਹੋਵੇ ਅਸੀਂ ਮੰਗੇ ਨਹੀਂ ਨੇ ਇਹ ਕਿਨੇ ਮੰਗੋ ਵੀ ਤੇ ਲਵੋ ਵੀ ਮੰਗੋ ਵੀ ਤੇ ਲਵੋ ਵੀ ਜੇ ਹਨੂ ਹਰ ਚੀਜ਼ ਸਾਡਾ ਹੱਕ ਬਣਦਾ ਹੋਰ ਤੋਂ ਬੈਨਾ ਅਸੀਂ ਕਰ ਸਕਦੇ ਹਾਂ ਮਹੋ ਇਹ ਲੇਦੀ ਮਰਜੀ ਇਹ ਪੁੱਛਣਗੇ ਤਾਂ ਫਿਰ ਦਵਾਰਾ ਪਾ ਰਹੇ ਹੋ ਤੇ ਜੇ ਨਹੀਂ ਪੁੱਛਣਗੇ ਤਾਂ ਤੁਹਾਡੀ ਮਰਜੀ ਹੈ ਫਿਰ ਸਵਾ ਤੇ ਸਾਨੂੰ ਫੈਰਾਂ ਨੂੰ ਜਿਹੜਾ ਹੈਗਾ ਅਸੀਂ ਇਹ ਹੋਣਾ ਚਾਹੀਦਾ ਝਗੜੇ ਨਹੀਂ ਰਹਿਣਾ ਜਗਨ ਨਹੀਂ ਲੋੜਾ ਸੀ ਤਾਂ ਜੋ ਗੌਣ ਵਾਲਾ ਹੈ ਅਸੀਂ ਤਾਂ ਪੋਲੀਟੀਕਲ ਪਾਰਟੀਆਂ ਨੂੰ ਵੀ ਜਗਾਉਨੇ ਆ ਪੋਲੀਟੀਕਲ ਜਿਹੜੇ ਲੋਕਾਂ ਨੂੰ ਵੀ ਦਿਵਾਣਾ ਹੈ ਇਹ ਲੋਕਾਂ ਦੀ ਲੋੜਾਂ ਤਾਂ ਤੇ ਆਓ ਅਸੀਂ ਲੋਕਾਂ ਨੂੰ ਵੀ ਦਿਵਾਨੇ ਤੁਸੀਂ ਮੰਗੋ ਤੁਹਾਨੂੰ ਇਹ ਦੇਣਗੇ ਰੋਜ਼ ਹੀ ਮੰਗਦੇ ਹੀ ਨਹੀਂ ਬਸ ਇਹ ਕੋਈ ਗੱਲ ਹੋ ਗਈ ਪਰ ਧਿਆਨ ਨਹੀਂ ਦਿੰਦੇ ਤੇ ਉਹਦੇ ਧਿਆਨ ਲੋਣ ਵਾਸਤੇ ਅਸੀਂ ਜਿਹੜਾ ਹੈਗਾ ਆਪਣੀ ਇੱਕ ਕੋਸ਼ਿਸ਼ ਕਰਦੇ ਹਾਂ ਬਾਕੀ ਵਾਹੀ ਗੁਰ ਦੇ ਹੱਥਾ